ਬੀਬੀ ਤੇਰਾ ਰਾਮ ਸਵਾਰੇ ਨੀ ਸੁਹਾਗ ਬੀਬੀ ਤੇਰਾ ਰਾਮ ਸਵਾਰੇ।
ਦੇਸਾਂ ਦੀਆਂ ਗਊਆਂ ਬੀਬੀ ਤੇਰਾ।
ਗਊਆਂ ਬੀਬੀ ਤੇਰਾ ਵੀਰਾ ਲੈ ਆਵੇ, ਸ਼ਹਿਰ ਬਟਾਲੇ ਦੀਆਂ ਗਊਆਂ ਬੀਬੀ ਤੇਰਾ ਵੀਰਾ ਲੈ ਆਵੇ।
ਸੁਹਾਗ ਬੀਬੀ ਤੇਰਾ ਰਾਮ ਸਵਾਰੇ ਨੀ ਸੁਹਾਗ ਬੀਬੀ ਤੇਰਾ ਰਾਮ।
ਪੁਰਾਣੀ ਕੋਠਾ ਧਰਮੀ ਤਾਂ
ਜਿਹੜੇ ਆਪਾਂ ਬੋਲੇ ਉਹੀ ਆ ਸਾਰੇ।
ਕੋਠਾ ਕਿਉਂ ਨੀਵਿਆਂ, ਧਰਮੀ ਕਿਉਂ ਨੀਵਿਆਂ? ਇਸ ਕੋਠੇ ਦੀ ਛੱਤ ਪੁਰਾਣੀ, ਕੋਠਾ ਧਰਮੀ ਤਾਂ ਨੀਵਿਆਂ।
ਬਾਬਲ ਕਿਉਂ
ਮੰਮਾ ਵੀ ਮੇਰੀਆਂ ਰੀਲਾਂ ਬਣਾ ਦੋ ਤਿੰਨ ਸੋਹਣੀਆਂ ਸੋਹਣੀਆਂ ਮੇਰੇ ਫੋਨ 'ਚ।
ਕਿਉਂ ਨੀਵਿਆਂ? ਇਸ ਬਾਬਲ ਦੀ ਬੇਟੀ ਕੁਆਰੀ, ਬਾਬਲ ਧਰਮੀ ਤਾਂ ਨੀਵਿਆਂ।
ਬਾਬਲ ਕਿਉਂ ਨੀਵਿਆਂ, ਧਰਮੀ ਕਿਉਂ ਨੀਵਿਆਂ? ਇਸ ਬਾਬਲ ਦੀ ਬੇਟੀ ਕੁਆਰੀ, ਬਾਬਲ ਧਰਮੀ ਤਾਂ ਨੀਵਿਆਂ। ਕੋਠਾ ਨੀਵਿਆਂ, ਇਸ ਮਾਮੇ ਬਣੇ ਦੀ ਕੁਆਰੀ, ਮਾਮਾ ਧਰਮੀ ਤਾਂ ਨੀਵਿਆਂ।
ਗਾਉਣ ਤੋਂ ਬਾਅਦ ਆ ਗਿਆ ਨੱਚਣ ਦਾ ਵੇਲਾ ਤੇ ਬੋਲੀਆਂ ਲੱਗ ਗਈਆਂ ਬੂਫਰ ਤੇ, ਪਰ ਮੈਂ ਬੋਲੀਆਂ ਕਰ ਦਿੱਤੀਆਂ ਮਿਊਟ ਤੇ ਤੁਹਾਡਾ ਮਨੋਰੰਜਨ ਮੈਂ ਕਰਦੀ ਆਂ। ਆਈਂ ਨੀ ਮੇਲਣੇ, ਜਾਈਂ ਨੀ ਮੇਲਣੇ, ਬਣ ਕੇ ਪਰਾਹੁਣੀ ਛਾਈਂ ਨੀ ਮੇਲਣੇ, ਬਣ ਕੇ ਪਰਾਹੁਣੀ ਛਾਈਂ ਨੀ ਮੇਲਣੇ। ਆਈਂ ਬਾਬਾ ਨਾ। ਊਰੀ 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 ਨੀ ਇਹ ਦਿਨ ਖੁਸ਼ੀਆਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਖੁਸ਼ੀਆਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਖੁਸ਼ੀਆਂ ਦੇ। ਪਾਉਣੇ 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 ਨੀ ਇਹ ਦਿਨ ਖੁਸ਼ੀਆਂ ਦੇ, ਭਾਗਾਂ ਵਾਲੇ ਮਨਾਉਣੇ ਨੀ ਇਹ ਦਿਨ ਖੁਸ਼ੀਆਂ ਦੇ।
ਤੇ ਅੱਜ ਗਾਉਣ ਦਾ ਦੂਜਾ ਦਿਨ ਤੇ ਬੀਬੀਆਂ ਦੀ ਗਿਣਤੀ ਪਹਿਲੇ ਦਿਨ ਦੇ ਨਾਲੋਂ ਵੱਧ ਗਈ ਆ ਤੇ ਮੈਨੂੰ ਲੱਗਦਾ ਗਾਉਣ ਵੀ ਤੁਹਾਨੂੰ ਹੋਰ ਘੈਂਟ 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 ਸੁਣਨ ਨੂੰ ਮਿਲਣਗੇ। ਪਹਿਲੇ ਦਿਨ ਤਾਂ ਬਹੁਤ ਸੋਹਣੇ ਗੀਤ ਸੀਗੇ, ਪਰ ਰਿਕਾਰਡਿੰਗ ਨਹੀਂ ਹੋਈ, ਥੋੜੀ ਬਹੁਤੀ ਕੀਤੀ ਸੀਗੀ। ਤੇ ਚਲੋ ਆਜੋ ਫਿਰ ਮਾਣਦੇ ਆਨੰਦ। ਇੱਧਰ ਪ੍ਰੋਗਰਾਮ ਮੈਂ ਲਾਈਵ ਕੀਤਾ ਹੋਇਆ ਆਪਣੇ ਇੰਸਟਾਗ੍ਰਾਮ ਤੇ, ਸ਼ਾਇਦ ਫੇਸਬੁੱਕ ਤੇ।
ਲਾਲ ਵੇ।
ਇੱਧਰ ਪ੍ਰੋਗਰਾਮ ਮੈਂ ਲਾਈਵ ਕੀਤਾ ਹੋਇਆ ਆਪਣੇ ਇੰਸਟਾਗ੍ਰਾਮ ਤੇ, ਸ਼ਾਇਦ ਫੇਸਬੁੱਕ ਤੇ।
ਲਓ ਜੀ, ਭਾਬੀਆਂ ਤੋਂ ਹੋ ਗਈ ਅੱਜ ਦੇ ਗਿੱਧੇ ਦੀ ਸ਼ੁਰੂਆਤ ਤੇ ਵੇਖਦੇ ਆਂ ਕਿੰਨੀ ਕੁ ਰਿਕਾਰਡਿੰਗ ਹੋਈ ਤੇ ਕਿੰਨਾ ਕੁ ਪਿੜ ਭਖਦਾ ਅੱਜ।
ਹੋਰ ਬੋਲਦਾ ਨਹੀਂ ਮੇਰਾ ਜ਼ਿਆਦਾ ਦੇਖਣਾ।
ਲੈ ਵੀਡੀਓ ਬਣਾਈ।
ਕੀ ਗੱਲ ਭਾਬੀ, ਨੱਚਣਾ ਨਹੀਂ ਹੈ ਕਿਰਨ ਦੇ ਵਿਆਹ ਤੇ?
ਮੇਰੀ ਤਾਂ ਉਠਾ ਹੀ ਨਹੀਂ।
ਹੁਣ ਅੱਜ ਫੇਰ ਗਿੱਧੇ ਦੇ ਵਿੱਚ ਮਿਊਜ਼ਿਕ, ਮਤਲਬ ਬੋਲੀਆਂ ਜਿਹੜੀਆਂ ਵੂਫਰ ਤੇ ਲੱਗ ਗਈਆਂ ਆ। ਮੈਨੂੰ ਤਾਂ ਇੱਕ ਜਾਗੋ ਦੇ ਵਿੱਚ ਢੋਲੀ ਤੇ ਦੂਜਾ ਗਿੱਧੇ ਦੇ ਵਿੱਚ ਵੂਫਰ, ਇਹ ਦੋਵੇਂ ਚੀਜ਼ਾਂ ਕੰਡੇ ਵਾਂਗੂ ਚੁੱਭਦੀਆਂ ਆ, ਕਿਉਂਕਿ ਉਦੋਂ ਜਾਗੋ ਦਾ, ਬੋਲੀਆਂ ਦਾ, ਗਿੱਧੇ ਦਾ ਸਾਰਾ ਹੀ ਸਵਾਦ ਮਰ ਜਾਂਦਾ ਜਦੋਂ ਢੋਲੀ ਢੋਲ ਵਜਾਉਂਦਾ ਆ। ਢੋਲ ਹੁੰਦਾ ਝੂਮਰ ਲਈ, ਢੋਲ ਹੁੰਦਾ ਭੰਗੜੇ ਦੇ ਲਈ, ਤੇ ਜਿਹੜੀਆਂ ਬੋਲੀਆਂ ਆ ਉਹ ਢੋਲਕੀ ਤੇ ਜ਼ਿਆਦਾ ਸੋਹਣੀਆਂ ਲੱਗਦੀਆਂ ਨੇ। ਤੇ ਐਵੇਂ ਹੀ ਮਤਲਬ ਜਦੋਂ ਵੂਫਰ ਲਾ ਦੇਣਾ ਗਿੱਧੇ ਦੇ ਵਿੱਚ ਤੇ ਫਿਰ ਗਿੱਧੇ ਦਾ ਕੀ ਸਵਾਦ। ਪਰ ਮੈਂ ਇੱਕ ਨਵੀਂ ਤਰਕੀਬ ਸੋਚੀ ਆ, ਮੈਂ ਮਿਊਜ਼ਿਕ ਫਾਸਟ ਕਰ ਦਿੱਤਾ ਆ ਤੇ ਵੇਖੋ ਫਾਸਟ ਮਿਊਜ਼ਿਕ ਕੀਤਿਆਂ ਉਹ ਕਾਪੀਰਾਈਟ ਚੱਕਦਾ ਹੈ ਕਿ ਨਹੀਂ ਚੱਕਦਾ। ਜੇ ਨਾ ਚੱਕਿਆ ਫਿਰ ਆਪਾਂ ਪਾਸ ਹੋ ਜਾਣਾ। ਇੱਧਰ ਬਾਹਰ ਵਾਲਿਆਂ ਦੀ ਕਾਲ, ਮੇਰੀ ਭਾਣਜੀ ਆ ਰੂਪਾ, ਮੈਂ ਬਸ ਫੋਨ ਉਹਦੇ ਕੋਲ ਰਹੀ ਸੀ, ਸੋ ਇਹ ਮੈਨੂੰ ਲੱਗਦਾ ਉਹਦਾ ਫੋਨ ਆ ਗਿਆ ਤੇ ਸਾਰੀਆਂ ਹੁਣ ਉਹ ਪੱਕਾ ਨੱਚ ਰਹੀ ਹੋਣੀ, ਉਹ ਸਾਰੇ ਵਿਆਹ 'ਚ ਹੀ ਫੋਨ ਤੇ ਨੱਚੀ ਗਈ। ਉਹਦੇ ਨਾਲ ਨੱਚਿਆ ਜਾ ਰਿਹਾ।
ਹੈ, ਇਹ ਇੱਥੇ ਹੀ ਆ, ਕੋਈ ਗੱਲ ਨਹੀਂ। ਉਹ ਸੰਦੀਪ ਹੋਣਾ।
ਬਾਹਰ ਵਾਲੇ ਸਾਰੇ ਬਸ ਏਦਾਂ ਹੀ ਵੀਡੀਓ ਕਾਲਾਂ ਤੇ ਖੁਸ਼ ਕੀਤੇ ਜਾ ਰਹੇ ਸੀ, ਭਾਵੇਂ ਉਹ ਰੂਪਾ ਸੀ, ਸਿਮਰਨ ਸੀ, ਭਾਵੇਂ ਉਹ ਭੈਣ ਹੁਣੀ ਸੀ ਅਮਰੀਕਾ ਤੋਂ, ਉਹਨਾਂ ਦੇ ਬੱਚੇ ਸੀ। ਸੋ ਜਿਨ੍ਹਾਂ ਜਿਨ੍ਹਾਂ ਦੀਆਂ ਵੀ ਕਾਲਾਂ ਆਈਆਂ, ਉਹਨਾਂ ਸਾਰਿਆਂ ਨੂੰ ਵੀਡੀਓ ਕਾਲ ਤੇ ਖੁਸ਼ ਕੀਤਾ ਗਿਆ। ਇਹ ਅਮਨ ਵੀਰ ਆ, ਮਾਸੀ ਜੀ ਦਾ ਬੇਟਾ, ਤੇ ਇਹਦੇ ਥੋੜ੍ਹਾ ਜਿਹਾ ਸੱਟ ਲੱਗ ਗਈ ਸੀ, ਉਹਦੇ ਕਰਕੇ ਬਸ ਇਹਨੇ ਬੈਠ ਕੇ ਹੀ ਇੰਜੋਏ ਕੀਤਾ। ਅਦਰਵਾਈਜ਼ ਜੇ ਠੀਕ ਹੁੰਦਾ ਤੇ ਇਹਨੇ ਤੇ ਸਾਰੇ ਲੱਤਾਂ ਮਾਰ ਮਾਰ ਪਿੰਡ ਚੋਂ ਬਾਹਰ ਕੱਢ ਦੇਣੇ ਸੀਗੇ। ਬਾਕੀ ਸਾਡੇ ਘਰਾਂ ਦੇ ਵਿੱਚ ਨੱਚਣ ਗਾਉਣ ਵੇਲੇ ਇਹ ਹਿਸਾਬ ਹੁੰਦਾ ਵੀ ਸਾਡੇ ਆਪਣੇ ਸਕੇ ਭਰਾਵਾਂ ਤੋਂ ਬਿਨਾਂ ਕਿਸੇ ਤੀਜੇ ਬੰਦੇ ਦੀ ਐਂਟਰੀ ਨਹੀਂ ਹੁੰਦੀ। ਜੇ ਹੋਊਗਾ ਤੇ ਉਹ ਵੀ ਸਕੇ ਭਰਾਵਾਂ ਦੇ ਵਾਂਗ ਜਾਂ ਵੱਧ ਕੇ ਹੀ ਹੋਊਗਾ ਸਕੇ ਭਰਾਵਾਂ ਤੋਂ। ਸੋ ਜਿਵੇਂ ਅਰਸ਼ ਦੇ ਬਹੁਤ ਰੇਅਰ ਕੁਝ ਕੁ ਫਰੈਂਡ ਸੀਗੇ, ਪਰ ਉਹ ਵੀ ਅੰਦਰ ਨਹੀਂ ਸੀ ਆ ਕੇ ਰੁਕੇ। ਮਾਮਾ ਜੀ ਦਾ ਬੇਟਾ ਬੈਠਾ ਆ ਅਮਰ, ਮਾਸੀ ਜੀ ਦਾ ਬੇਟਾ ਇੱਕ ਮੇਰਾ ਰੀਅਲ ਬ੍ਰਦਰ ਆ ਤੇ ਭਾਣਜੇ ਆ ਮੇਰੇ, ਤੇ ਬਸ ਇੰਨਾ ਕੁ ਸਰਕਲ ਪਰਿਵਾਰਕ ਜੀਆਂ ਦਾ, ਤੇ ਬਾਕੀ ਸਾਰੇ ਚਲੇ ਗਏ ਸੀ ਤੇ ਫੇਰ ਅਸੀਂ ਫਨ ਸ਼ਨ ਜਿਹੜਾ ਕੀਤਾ। ਅੱਛਾ, ਇੱਕ ਚੀਜ਼ ਹੋਰ ਦੱਸਾਂ, ਉਹ ਮੰਮੀ ਨੇ ਪਰੇ ਫੜੀ ਆ ਪਤਾਸਿਆਂ ਵਾਲੀ ਪਰਾਤ, ਵੀ ਜਦੋਂ ਜਿੰਨੇ ਦਿਨ ਗਾਉਣ ਹੁੰਦਾ ਆ ਜਾਂ ਪਹਿਲੇ ਦਿਨ ਖਾਸ ਕਰਕੇ, ਸੋ ਸਾਰਿਆਂ ਨੂੰ ਤੁਰਨ ਲੱਗਿਆਂ ਨੂੰ ਪਤਾਸੇ ਦਿੱਤੇ ਜਾਂਦੇ ਆ। ਤੇ ਇਸ ਰਸਮ ਨੂੰ ਮੈਨੂੰ ਪਤਾ ਨਹੀਂ ਕੀ ਬੋਲਦੇ, ਤੁਹਾਡੇ ਏਰੀਏ ਦੇ ਵਿੱਚ ਕੀ ਦਿੰਦੇ ਆ ਜਦੋਂ ਪਹਿਲੀ ਵਾਰੀ ਗਾਉਣ ਆਉਂਦੇ ਨੇ, ਤੇ ਇਸ ਰਸਮ ਨੂੰ ਕੀ ਕਹਿੰਦੇ ਆ? ਜੇ ਕਿਸੇ ਨੂੰ ਪਤਾ ਹੋਇਆ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ।
ਇੱਧਰ। ਆਹੋ ਬੈਠਾ। ਹਾਂ, ਹਾਂ। ਪਿਛਾਂਹ ਹੋਇਓ ਮਾੜਾ, ਪਿਛਾਂਹ ਹੋਇਓ। ਹਾਂ। ਲੋ ਖਿਲਾਰ ਇੱਕ ਮਿੰਟ, ਖਿਲਾਰ ਇੱਕ ਮਿੰਟ, ਖਿਲਾਰ। ਥੋੜ੍ਹਾ ਗਾਂਹ ਲਿਆ ਮਾੜਾ ਜਿਹਾ। ਖਿਲਾਰ, ਖਿਲਾਰ, ਖਿਲਾਰ।
ਜਦੋਂ ਵੀ ਬਾਹਰ ਵਾਲਿਆਂ ਦੀ ਕਾਲ ਆਉਂਦੀ ਸੀ ਤਾਂ ਆਪਣੇ ਇਮੋਸ਼ਨਸ ਰੋਕ ਕੇ ਉਹਨਾਂ ਦੇ ਨਾਲ ਨੱਚਿਆ ਜਾਂਦਾ ਸੀ, ਦਿਲ ਤੇ ਪੱਥਰ ਰੱਖ ਕੇ, ਕਿਉਂਕਿ ਮੇਰਾ ਤਾਂ ਸੱਚੀ ਇੰਨਾ ਦਿਲ ਛੋਟਾ ਹੈ ਨਾ, ਮਤਲਬ ਇਹੋ ਜਿਹੇ ਮੋਮੈਂਟਸ ਦੇ ਸਮੇਂ ਜਦੋਂ ਵੀ ਕਿਸੇ ਦੀ ਕਾਲ ਆਉਂਦੀ ਸੀ ਤਾਂ ਮੈਂ ਤਾਂ ਨੱਚੀ ਨਹੀਂ ਇਹਨਾਂ ਦੇ ਨਾਲ। ਜੇ ਮੈਂ ਨੱਚੀ ਬਹੁਤ ਘੱਟ, ਕਿਉਂਕਿ ਮੈਂ ਬਹੁਤ ਜਲਦੀ ਇਮੋਸ਼ਨਲ ਹੋ ਜਾਂਦੀ ਹਾਂ। ਅਸੀਂ ਚੱਲ ਗਏ ਪ੍ਰਾਹੁਣੇ ਤੋਰਨ ਤੇ ਆ ਲਾਸਟ ਵੀਡੀਓ ਕਲਿੱਪ ਦਾ ਕ੍ਰੈਡਿਟ ਜਾਂਦਾ ਅਮਨਵੀਰ ਨੂੰ ਤੇ ਅਤਿੰਦਰ ਨੂੰ, ਰੂਪਾ ਨੂੰ ਜਿਹੜੀ ਨੱਚਦੀ ਰਹੀ ਤੇ ਨਾਲ ਕਵਲ ਦੀਦੀ। ਸੋ ਇਸ ਦੀਦੀ ਦੀ ਇਹ ਬੇਟੀ ਆ ਤੇ ਇਹਨਾਂ ਨੇ ਲਾਸਟ ਕਲਿੱਪ ਬਣਾਇਆ ਤੇ ਇੰਜੋਏ ਕਰਦੇ ਰਹੇ। ਤੇ ਬਾਕੀ ਹੋਪ ਤੁਸੀਂ ਅੱਜ ਦਾ ਲੇਡੀ ਸੰਗੀਤ ਜਿਹੜਾ ਹੈ ਭੁੰਜੇ ਬੈਠ ਕੇ ਰਜਾਈਆਂ ਦੇ ਵਿੱਚ ਸਾਡੇ ਮਾਝੇ ਦਾ ਠੇਠ ਗਾਉਣ ਇੰਜੋਏ ਕੀਤਾ ਹੋਊਗਾ। ਅਗਲੀਆਂ ਵੀਡੀਓ ਦੇਖਣ ਦੇ ਨਾਲ ਜੁੜੇ ਰਹੋ। ਆਪਾਂ ਬਹੁਤ ਸੋਹਣੀਆਂ ਸੋਹਣੀਆਂ ਵਿਆਹ ਤੋਂ ਬਾਅਦ ਹੋਰ ਵੀ ਪ੍ਰੋਗਰਾਮਾਂ ਦੀਆਂ ਵੀਡੀਓ ਪਾਉਣੀਆਂ ਆ। ਇਹ ਵੀਰਾ ਤੇ ਵੀਰੇ ਨਾਲ ਮਾਸੀ, ਮਾਸੀ ਵੀ ਵਿਆਹ 'ਚ ਸਿੱਕ ਹੋ ਗਏ ਸੀਗੇ ਥੋੜ੍ਹਾ ਜਿਹਾ, ਡਾਕਟਰ ਘਰੇ ਦੇਖਣ ਆਉਂਦਾ ਰਿਹਾ ਤੇ ਇਹ ਬੈਠ ਬੈਠ ਕੇ ਹੀ ਨੱਚੇ ਬਸ। ਤੇ ਇੱਧਰ ਭਾਬੀ। ਕੀਪ ਸਮਾਈਲਿੰਗ ਤੇ ਕੀਪ ਸਪੋਰਟਿੰਗ, ਦੇਖਦੇ ਰਹੋ ਤੇ ਬਾਏ ਬਾਏ, ਟੇਕ ਕੇਅਰ।